ਉਹ ਬਾਬਾ ਜੀ ਦਾ ਪਰਿਵਾਰ ਆ, ਉਹ ਬੜੇ ਛੱਡ ਕੇ ਕਬੀਰ ਕਿਤੇ ਪਰਿਵਾਰ ਹੈ, ਉਹਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ ਕਿ ਜਦੋਂ ਬਾਬਾ ਸੰਤੋਖ ਮੁਨੀ ਸਾਹਿਬ ਦਾ ਨਾਮ ਲੈਂਦੇ ਆ ਸਾਡੇ ਵਿੱਚੋਂ ਨੇ ਕਿਤਨੀਆਂ ਖੁਸ਼ੀਆਂ ਖੇੜੇ ਤੇ ਵੇਖ ਕੇ ਰੋਮ ਰੋਮ ਖੁਸ਼ ਹੋ ਜਾਂਦਾ ਹੈ। ਗੁਰਚਰਨ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤਪੋਸਥਾਨ ਬਾਬਾ ਹੰਦਾਲ ਜੀ ਨੱਥੂਆਣਾ ਗੇਟ ਜੰਡਿਆਲਾ ਗੁਰੂ ਵਿਖੇ ਜੋ ਧੰਨ ਧੰਨ ਬਾਬਾ ਸੰਤੋਖ ਮੁਨੀ ਜੀ ਨੇ ਬੇਅੰਤ ਸ੍ਰੀ ਅਖੰਡ ਪਾਠ ਉੱਨੀ ਸੌ ਛਿਆਲੀ ਤੋਂ ਚਲਾਏ ਹੋਏ ਹਨ, ਜਿਨ੍ਹਾਂ ਨੂੰ ਅਠੱਤਰ ਸਾਲ ਹੋ ਗਏ ਹਨ। ਇਸੇ ਹੀ ਦੌਰਾਨ ਧੰਨ ਧੰਨ ਬਾਬਾ ਸੰਤੋਖ ਮੁਨੀ ਜੀ ਦੀ ਉਣੰਜਵੀਂ ਬਰਸੀ ਦੇ ਨਿਮਿਤ ਅੱਜ ਤੇਰਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ। ਬੇਅੰਤ ਸੰਗਤਾਂ ਆਈਆਂ, ਜਿਸ ਦੇ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਆਪਣੇ ਪ੍ਰਵਚਨਾਂ ਨਾਲ ਨਿਹਾਲ ਕੀਤਾ। ਬਹੁਤ ਦੂਰਾਂ ਦੂਰਾਂ ਤੋਂ, ਦੇਸਾਂ ਵਿਦੇਸਾਂ ਵਿੱਚੋਂ ਸੰਗਤ ਆਈ ਹੈ। ਸਾਰਿਆਂ ਦੀ ਜੀ ਆਇਆਂ ਔਰ ਧੰਨਵਾਦ। ਗੁਰੂ ਕੇ ਲੰਗਰ ਸਾਰੇ ਛਕ ਕੇ ਜਾਣ ਜੀ। ਆਓ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਬਾਬਾ ਹੰਦਾਲ ਗੁਰਦੁਆਰਾ ਜੀ ਵਿਖੇ ਬਾਬਾ ਪਰਮਾਨੰਦ ਜੀ ਦੀ ਵੱਲੋਂ ਅ, ਸੰਤੋਖ ਮੁਨੀ ਜੀ ਦਾ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ ਹੈ ਔਰ ਇਸ ਜੋੜ ਮੇਲੇ ਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆ ਰਹੀਆਂ ਸੰਗਤਾਂ ਜਿਹੜੀਆਂ ਇੰਨੀ ਗਰਮੀ ਦੇ ਬਾਵਜੂਦ ਇਹ ਸੰਗਤਾਂ ਇੱਥੇ ਜੁੜੀਆਂ ਹੈ। ਬਹੁਤ ਵੱਡੀ ਗਿਣਤੀ ਵਿੱਚ ਲੋਕ ਦੀ ਮਾਨਤਾ ਹੈ ਕਿ ਬਾਬਾ ਸੰਤੋਖ ਮੁਨੀ ਜੀ ਨੇ ਇਸ ਤਲਾਬ ਦੀ ਖੁਦਾਈ ਕਰਾਈ, ਇੱਥੇ ਬਹੁਤ ਤਪੱਸਿਆ ਕੀਤੀ ਔਰ ਇਸ ਸਥਾਨ ਨੂੰ ਬਣਾਇਆ। ਇਸ ਸਥਾਨ ਨੂੰ ਬਣਾਉਣ ਦੇ ਵਿੱਚ ਇਹ ਸਾਰਾ ਸ਼੍ਰੇਅ ਜਿਹੜਾ ਹੈ ਸੰਤੋਖ ਮੁਨੀ ਜੀ ਨੂੰ ਜਾਂਦਾ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਔਰ ਬਾਬਾ ਪਰਮਾਨੰਦ ਜੀ ਇਹ ਜੋੜ ਮੇਲਾ ਮਨਾਉਂਦੇ ਆ। ਅੱਜ ਉਹ ਜੋੜ ਮੇਲੇ ਦੇ ਸੰਬੰਧ ਵਿੱਚ ਸੰਗਤਾਂ ਜੁੜੀਆਂ। ਇਹ ਪਿੱਛੇ ਤੁਸੀਂ ਬਾਬਾ ਸੰਤੋਖ ਮੁਨੀ ਜੀ ਦੀ ਯਾਦਗਾਰ ਬਣੀ ਦੇਖਦੇ ਹੋ, ਇਹ ਯਾਦ ਉਹਨਾਂ ਦੀ ਯਾਦਗਾਰ ਹੈ ਔਰ ਸਾਰਾ ਜੰਡਿਆਲਾ ਜਿਹੜਾ ਹੈ, ਆਲੇ ਦੁਆਲੇ ਜਿਹੜੇ ਲੋ- ਸ਼ਹਿਰ ਨੇ, ਪਿੰਡ ਨੇ, ਸਾਰੇ ਹੀ ਇਸ ਗੁਰੂ ਘਰ ਨੂੰ ਬੜਾ ਮੰਨਦੇ ਆ ਔਰ ਇਸ ਜੋੜ ਮੇਲੇ ਵਿੱਚ ਇਕੱਠੇ ਹੋ ਕੇ ਅੱਜ ਸੰਗਤਾਂ ਬਹੁਤ ਆਨੰਦਮਈ ਅ, ਜਿਹੜਾ ਇਤਿਹਾਸ ਰਚ ਰਹੀਆਂ।
ਕਿੰਨੇ ਲੰਮੇ ਸਮੇਂ ਤੋਂ ਮਤਲਬ ਕਿ ਅਹ, ਬਰਸੀ ਮਨਾਈ ਜਾਂਦੀ ਆ ਔਰ ਇਹਦੇ ਵਿੱਚ ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ?
ਇਹ ਲਗਭਗ ਇਸ ਗੁਰਦੁਆਰੇ ਦੇ ਵਿੱਚ ਚੁਹੱਤਰ ਸਾਲ ਲਗਭਗ ਹੋ ਗਏ ਆ, ਲਗਾਤਾਰ ਅਖੰਡ ਪਾਠ ਦੀ ਲੜੀ ਜਿਹੜੀ ਆ ਉਹ ਚੱਲ ਰਹੀ ਹੈ ਔਰ ਇਹ ਬਾਬਾ ਸੰਤੋਖ ਮੁਨੀ ਸਾਹਿਬ ਜੀ ਦੀ ਦੇਣ ਹੈ ਕਿ ਇਸ ਗੁਰ ਸਥਾਨ ਨੂੰ ਬਣਾਇਆ ਔਰ ਇੱਥੋਂ ਇਹ ਸ਼ੁਰੂ ਕੀਤੀ ਔਰ ਇਹ ਪ੍ਰਥਾ ਲਗਾਤਾਰ ਚੱਲ ਰਹੀ ਹੈ ਔਰ ਉਸ ਪ੍ਰਥਾ ਨੂੰ ਅੱਗੇ ਰੱਖਦਿਆਂ ਹੋਇਆਂ ਹੀ ਇਹ ਜੋੜ ਮੇਲਾ ਵੀ ਮਨਾਇਆ ਜਾਂਦਾ ਹਰ ਸਾਲ ਔਰ ਲਗਾਤਾਰ ਅਖੰਡ ਪਾਠ ਜਿਹੜੇ ਆ ਉਹ ਵੀ ਚੱਲਦੇ ਆ। ਅੱਜ ਵੀ ਤੇਰਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਔਰ ਲੋਕਾਂ ਨੇ ਬਹੁਤ ਸ਼ਰਧਾ ਦੇ ਨਾਲ ਇਹ ਦਿਨ ਨੂੰ ਮਨਾਇਆ।